ਤੁਸੀਂ ਕਹਿੰਦੇ ਹੋ ਕਿ ਜਿਹੜਾ ਪਰਚਾ ਦਰਜ ਹੋ ਗਿਆ ਕੁਲਵਿੰਦਰ ਕੌਰ ਤੇ, ਉਹ ਨਹੀਂ ਹੋਣਾ ਚਾਹੀਦਾ ਸੀ?
ਪ੍ਰੋਪਰ ਇਨਕੁਆਰੀ ਤੋਂ ਬਾਅਦ ਹੋਣਾ ਚਾਹੀਦਾ। ਜੇ ਕਾਰਵਾਈ ਬਣਦੀ ਹੈ ਤਾਂ ਪ੍ਰੋਪਰ ਇਨਕੁਆਰੀ ਤੋਂ ਬਾਅਦ ਤੁਸੀਂ ਕਾਰਵਾਈ ਕਰੋ ਨਾ। ਤੁਸੀਂ ਪ੍ਰੈਸ਼ਰ ਚ ਆ ਕੇ ਇੱਕਦਮ FIR ਕੱਟ ਦਿੰਦੇ ਹੋ, ਜਦੋਂ ਕਿ ਹਜੇ ਤੱਕ ਕੋਈ ਵੀ CCTV footage ਨਾ ਤੁਹਾਡੇ ਕੋਲ ਆਈ ਹੈ, ਨਾ ਲੋਕਾਂ ਕੋਲ ਆਈ ਹੈ। ਉਹਨੂੰ ਕੌਰ ਖਾਲਿਸਤਾਨੀ ਕਿਹਾ ਗਿਆ ਸੀ ਤਾਂ ਆਬਵੀਅਸਲੀ ਗੁੱਸਾ ਆਏਗਾ। BJP ਪਹਿਲਾਂ ਕਿਸਾਨ ਵਿਰੋਧੀ ਸੀ, ਹੁਣ ਜਵਾਨ ਵਿਰੋਧੀ ਹੋ ਗਈ। CISF ਦੇ ਜਵਾਨਾਂ ਨਾਲ ਇਸ ਤਰ੍ਹਾਂ ਦੀ ਘਟਨਾ ਨਾਲ ਹੌਸਲਾ ਟੁੱਟੇਗਾ। ਕੱਲ੍ਹ ਨੂੰ ਉਹਨਾਂ ਏਅਰਪੋਰਟ ਤੇ ਸੁਰੱਖਿਆ ਕਰਨੀ ਆ ਤਾਂ ਕੀ ਸੋਚਣਗੇ? ਜੋ ਪ੍ਰੈਸ਼ਰ ਅੰਡਰ ਜੌਬ ਕਰਨਗੇ ਤਾਂ ਹੋ ਸਕਦਾ ਕੱਲ੍ਹ ਨੂੰ ਕੋਈ ਘਟਨਾ ਵਾਪਰ ਸਕਦੀ। ਜੇ ਕੰਗਨਾ ਰਣੌਤ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਆ ਕਿ ਉਹਦੀ ਡਿਊਟੀ ਵਿੱਚ ਵਿਘਨ ਪਾ ਰਹੀ ਸੀ, ਤਾਂ ਕੁਲਵਿੰਦਰ ਕੌਰ ਦਾ ਐਕਸ਼ਨ ਕਰਨਾ ਬਣਦਾ ਸੀ ਤੇ ਕਾਰਵਾਈ ਕੰਗਨਾ ਰਣੌਤ ਤੇ ਹੋਣੀ ਚਾਹੀਦੀ। ਜਦੋਂ ਤੁਸੀਂ ਹੇਟ ਸਪੀਚ ਤੇ ਹੇਟ ਸਪੀਚ ਦਿੰਦੇ ਜਾ ਰਹੇ ਹੋ, ਤੁਹਾਨੂੰ ਪਾਰਟੀ ਇੱਕ ਹੌਸਲਾ ਦੇ ਰਹੀ ਆ, ਤੁਹਾਨੂੰ MP ਬਣਾ ਰਹੀ ਆ, ਤਾਂ ਉੱਥੇ ਕਿਤੇ ਨਾ ਕਿਤੇ ਲੋਕਾਂ ਦਾ ਗੁੱਸਾ ਫੁੱਟੇਗਾ।
ਕੰਗਣਾ ਦੇ ਥੱਪੜ ਵਾਲੇ ਮਸਲੇ ਨੂੰ ਲੈ ਕੇ ਕਾਂਗਰਸ ਨੇ ਵੀ ਨੋਟਿਸ ਲਿਆ ਔਰ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਪੰਜਾਬ ਕਾਂਗਰਸ ਦੀ ਜਿਹੜੀ ਕਿਸਾਨ ਕਾਂਗਰਸ ਜਿਹੜਾ ਗੁੱਟ ਹੈ, ਤਾਂ ਉਹਨਾਂ ਨੇ ਇਸ ਮਸਲੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਇਸ ਤੇ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਉਠਾਏ ਨੇ। ਮੇਰੇ ਨਾਲ ਸਕੱਤਰ ਮਨਜੀਤ ਸਿੰਘ ਨੇ, ਜੋ ਪੰਜਾਬ ਕਿਸਾਨ ਕਾਂਗਰਸ ਦੇ ਸਕੱਤਰ ਨੇ, ਉਹਨਾਂ ਤੋਂ ਜਾਣਾਂਗੇ ਆਪਾਂ ਔਰ ਕਿਹੜੇ ਸਵਾਲ ਨੇ ਜਿਹੜੇ ਅੱਜ ਤੁਹਾਡੇ ਵੱਲੋਂ ਧਿਆਨ ਦੇ ਵਿੱਚ ਲਿਆਂਦੇ ਜਾ ਰਹੇ ਨੇ।
ਦੇਖੋ, ਜੋ ਕੱਲ ਘਟਨਾਕ੍ਰਮ ਹੋਇਆ ਉਹ ਤਾਂ ਪੂਰਾ ਪੰਜਾਬ ਕੀ ਪੂਰਾ ਹਿੰਦੁਸਤਾਨ ਜਾਣੂ ਆ, ਪਰ ਉਸ ਘਟਨਾਕ੍ਰਮ ਨੂੰ ਲੈ ਕੇ ਕੰਗਨਾ ਰਣੌਤ ਯਾਰਾ ਦੋੜਾ ਜਿਹੜੇ ਹੁਣ ਨਫ਼ਰਤ ਨਾਲ ਭਰੇ ਬਿਆਨ ਦਿੱਤੇ ਜਾ ਰਹੇ ਆ, ਪੰਜਾਬ ਜੋ ਕਿ ਇੱਕ ਸ਼ਾਂਤਮਈ ਸੂਬਾ, ਉਹਦੇ ਬਾਰੇ ਗਲਤ ਫਹਿਮੀਆਂ ਫੈਲਾਈਆਂ ਜਾ ਰਹੀਆਂ, ਉਹ ਬਹੁਤ ਹੀ ਚਿੰਤਾਜਨਕ ਨੇ। ਜਿਹੜੀ ਏਅਰਪੋਰਟ ਉੱਪਰ ਘਟਨਾ ਹੋਈ ਆ, ਉਹਦੀ ਪੂਰਨ ਰੂਪ ਵਿੱਚ ਨਿਸ਼ਪਕਸ਼ ਜਾਂਚ ਹੋਵੇ, ਉਹਦੇ ਵਿੱਚ ਜੋ ਵੀ ਦੋਸ਼ੀ ਪਾਇਆ ਜਾਂਦਾ ਉਹਦੇ ਤੇ ਕਾਰਵਾਈ ਹੋਵੇ। ਕੁਲਵਿੰਦਰ ਕੌਰ ਤੇ ਇੱਕਦਮ ਪ੍ਰੈਸ਼ਰ ਵਿੱਚ ਆ ਕੇ FIR ਕੱਟ ਦੇਣਾ, ਜਦੋਂ ਕਿ ਹਜੇ ਤੱਕ ਕੋਈ CC footage ਬਾਹਰ ਨਹੀਂ ਆਈ, ਜਾਂ ਮੀਡੀਆ ਦੁਆਰਾ ਕੁਲਵਿੰਦਰ ਕੌਰ ਨੂੰ ਦੋਸ਼ੀ ਠਹਿਰਾਉਣਾ, ਤਾਂ ਅਸੀਂ ਇਸ ਚੀਜ਼ ਤੇ ਇਤਰਾਜ਼ ਜਤਾ ਰਹੇ ਹਾਂ ਕਿ ਜੋ ਵੀ ਉੱਥੇ ਘਟਨਾਕ੍ਰਮ ਹੋਇਆ ਉਹਦੀ ਨਿਸ਼ਪਕਸ਼ ਜਾਂਚ ਹੋਵੇ, ਜੋ ਵੀ ਦੋਸ਼ੀ ਉਹ 'ਤੇ ਕਾਰਵਾਈ ਹੋਵੇ। ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡਾ ਕਾਨੂੰਨ ਇੱਕ ਆ, ਸੰਵਿਧਾਨ ਸਭ ਲਈ ਇੱਕ ਆ, ਤਾਂ ਫਿਰ ਚਾਹੇ ਉਹ MP ਹੋਵੇ, ਚਾਹੇ MLA ਹੋਵੇ, ਚਾਹੇ ਉਹ CISF ਦਾ ਜਵਾਨ ਹੈ, ਜੇ ਕਾਨੂੰਨ ਏਅਰਪੋਰਟ 'ਤੇ ਜੋ ਕਾਨੂੰਨ ਆ ਹਰ ਇੱਕ ਨੂੰ ਫੋਲੋ ਕਰਨੇ ਚਾਹੀਦੇ ਆ। ਜੇ ਉਹ ਕਾਰਵਾਈ ਕੰਗਣਾ ਤੇ ਬਣਦੀ ਹੈ ਤਾਂ ਕੰਗਣਾ ਤੇ ਹੋਵੇ, ਜੇ ਕਿਤੇ ਨਾ ਕਿਤੇ ਕੁਲਵਿੰਦਰ ਕੌਰ ਦੋਸ਼ੀ ਪਾਈ ਜਾਂਦਾ ਤਾਂ ਉਸ ਤਰ੍ਹਾਂ ਦੀ ਕਾਰਵਾਈ, ਉਹਨੂੰ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ, ਜਦੋਂ ਕਿ ਹਜੇ ਤੱਕ ਕੋਈ ਵੀ CCTV footage ਨਾ ਤੁਹਾਡੇ ਕੋਲ ਆਈ ਹੈ, ਨਾ ਲੋਕਾਂ ਕੋਲ ਆਈ ਹੈ, ਉਹਨੂੰ ਨੀਚਾ ਨਾ ਦਿਖਾਇਆ ਜਾਵੇ।
ਤੁਸੀਂ ਕਹਿੰਦੇ ਹੋ ਕਿ ਜਿਹੜਾ ਪਰਚਾ ਦਰਜ ਹੋ ਗਿਆ ਕੁਲਵਿੰਦਰ ਕੌਰ ਤੇ, ਉਹ ਨਹੀਂ ਹੋਣਾ ਚਾਹੀਦਾ ਸੀ, ਇਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ?
ਨਹੀਂ, ਉਹ ਪ੍ਰੋਪਰ ਇਨਕੁਆਰੀ ਤੋਂ ਬਾਅਦ ਹੋਣਾ ਚਾਹੀਦਾ। ਜੇ ਕਾਰਵਾਈ ਬਣਦੀ ਹੈ ਤਾਂ ਪ੍ਰੋਪਰ ਇਨਕੁਆਰੀ ਤੋਂ ਬਾਅਦ ਤੁਸੀਂ ਕਾਰਵਾਈ ਕਰੋ ਨਾ। ਤੁਸੀਂ ਪ੍ਰੈਸ਼ਰ ਚ ਆ ਕੇ ਇੱਕਦਮ FIR ਕੱਟ ਦਿੰਦੇ ਹੋ, ਜਦੋਂ ਕਿ ਹਜੇ ਤੱਕ ਕੋਈ ਵੀ CCTV footage ਨਾ ਤੁਹਾਡੇ ਕੋਲ ਆਈ ਹੈ, ਨਾ ਲੋਕਾਂ ਕੋਲ ਆਈ ਆ। ਹਜੇ ਤੱਕ ਉਸ ਮੁੱਦੇ ਦਾ ਨਹੀਂ ਪਤਾ। ਗੱਲਾਂ ਸੁਣਨ ਨੂੰ ਬਹੁਤ ਆ ਰਹੀਆਂ ਕਿ ਉਹਨੂੰ ਕੌਰ ਖਾਲਿਸਤਾਨੀ ਕਿਹਾ ਗਿਆ ਸੀ, ਤਾਂ ਆਬਵੀਅਸਲੀ ਗੁੱਸਾ ਆਏਗਾ, ਉਹ ਦੇਸ਼ ਲਈ ਕੰਮ ਕਰ ਰਹੀ ਆ। BJP ਪਹਿਲਾਂ ਕਿਸਾਨ ਵਿਰੋਧੀ ਸੀ, ਹੁਣ ਜਵਾਨ ਵਿਰੋਧੀ ਹੋ ਗਈ। ਸਾਡੇ ਦੇਸ਼ ਵਿੱਚ ਦੋ ਹੀ ਨਾਅਰੇ ਚੱਲਦੇ ਸੀ, ਜੈ ਜਵਾਨ ਜੈ ਕਿਸਾਨ। ਪਹਿਲਾਂ ਨੇ 700 ਕਿਸਾਨ ਸਾਡਾ ਸ਼ਹੀਦ ਕੀਤਾ ਬਾਰਡਰਾਂ ਤੇ, ਇੱਥੇ ਸ਼ੰਭੂ ਬਾਰਡਰ ਤੇ ਸਾਡੇ ਕਿੰਨੇ ਨੌਜਵਾਨ ਮਾਰੇ ਗਏ। ਹੁਣ ਉਹ ਨੌਜਵਾਨਾਂ ਮਗਰ ਪਈ ਆ। ਪਹਿਲਾਂ ਆਗਾ ਅਗਨੀਵੀਰ ਯੋਜਨਾ ਸ਼ੁਰੂ ਕੀਤੀ, ਨੌਜਵਾਨਾਂ ਦਾ ਹੌਸਲਾ ਟੁੱਟਿਆ। ਹੁਣ CSF ਦੇ ਜਵਾਨਾਂ ਨਾਲ ਇਸ ਤਰ੍ਹਾਂ ਦੀ ਘਟਨਾ ਨਾਲ ਹੌਸਲਾ ਟੁੱਟੇਗਾ। ਕੱਲ੍ਹ ਨੂੰ ਉਹਨਾਂ ਨੇ ਏਅਰਪੋਰਟ ਤੇ ਸੁਰੱਖਿਆ ਕਰਨੀ ਆ ਤਾਂ ਉਹ ਕੀ ਸੋਚਣਗੇ? ਜੋ ਪ੍ਰੈਸ਼ਰ ਅੰਡਰ ਜੌਬ ਕਰਨਗੇ ਤਾਂ ਹੋ ਸਕਦਾ ਕੱਲ੍ਹ ਨੂੰ ਕੋਈ ਘਟਨਾ ਵਾਪਰ ਸਕਦੀ।
ਔਰ ਖਾਸ ਤੌਰ ਤੇ ਇੱਕ ਪੱਖ ਇਹ ਵੀ ਆ ਰਿਹਾ ਕਿ ਯੂਨੀਫਾਰਮ ਦੇ ਵਿੱਚ ਸੀ ਕੁਲਵਿੰਦਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਪਰ ਇਹ ਵੀ ਹੈ ਕਿ ਲੋਕ ਇਹ ਵੀ ਸਵਾਲ ਖੜਾ ਕਰ ਰਹੇ ਨੇ ਕਿ ਕੀ ਉੱਥੇ ਪ੍ਰੋਵੋਕਿੰਗ ਸਿਚੁਏਸ਼ਨ ਕੀ ਸੀ, ਉਹਦੇ ਅਕੋਰਡਿੰਗ ਉਹਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੀ ਗੱਲ, ਇਹ ਦੋਵੇਂ ਤਮਾਮ ਚੀਜ਼ਾਂ ਆ ਰਹੀਆਂ ਨੇ।
ਮੈਂ ਉਹੀ ਕਹਿ ਰਿਹਾ ਨਾ, ਜੇ ਕੰਗਨਾ ਰਣੌਤ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਆ ਕਿ ਉਹਦੀ ਡਿਊਟੀ ਵਿੱਚ ਵਿਘਨ ਪਾ ਰਹੀ ਸੀ, ਤਾਂ ਕੁਲਵਿੰਦਰ ਕੌਰ ਦਾ ਐਕਸ਼ਨ ਕਰਨਾ ਬਣਦਾ ਸੀ। ਕੁਲਵਿੰਦਰ ਕੌਰ ਦਾ ਐਕਸ਼ਨ ਕਰਨਾ ਬਣਦਾ ਤੇ ਕਾਰਵਾਈ ਕੰਗਨਾ ਰਣੌਤ ਤੇ ਹੋਣੀ ਚਾਹੀਦੀ। ਦੂਸਰੀ ਗੱਲ, ਜਦੋਂ ਤੁਸੀਂ ਹੇਟ ਸਪੀਚ ਤੇ ਹੇਟ ਸਪੀਚ ਦਿੰਦੇ ਜਾ ਰਹੇ ਹੋ, ਤੁਹਾਨੂੰ ਪਾਰਟੀ ਇੱਕ ਹੌਸਲਾ ਦੇ ਰਹੀ ਆ, ਤੁਹਾਨੂੰ MP ਬਣਾ ਰਹੀ ਆ, ਤਾਂ ਉੱਥੇ ਕਿਤੇ ਨਾ ਕਿਤੇ ਲੋਕਾਂ ਦਾ ਗੁੱਸਾ ਫੁੱਟੇਗਾ। ਜੋ ਵੀ ਵਿਅਕਤੀ ਵਰਦੀ ਵਿੱਚ, ਉਹਦੇ ਅੰਦਰ ਵੀ ਦਿਲ ਆ, ਉਹ ਵੀ ਇਨਸਾਨ, ਉਹ ਵੀ ਪੰਜਾਬ ਨੂੰ ਪਿਆਰ ਕਰਦਾ। ਜੇ ਤੁਸੀਂ ਬਾਰ-ਬਾਰ ਕਿਸੇ ਚੀਜ਼ ਨੂੰ ਹਿੱਟ ਕਰੋ, ਇੱਕ ਦਿਨ ਟੁੱਟ ਜਾਂਦੀ ਆ। ਇਸੇ ਤਰ੍ਹਾਂ ਲੋਕਾਂ ਦਾ ਸਬਰ ਹੁੰਦਾ। ਜੇ ਤੁਸੀਂ ਬਾਰ-ਬਾਰ ਨਫ਼ਰਤ ਦੇ ਅੱਖ ਨਾਲ ਦੇਖੋਗੇ, ਲੋਕਾਂ ਬਾਰੇ ਗਲਤ ਫਹਿਮੀ ਰਹੋ, ਪੰਜਾਬ ਨੂੰ ਬਦਨਾਮ ਕਰੋਗੇ, ਤਾਂ ਕਦੇ ਨਾ ਕਦੇ ਲੋਕਾਂ ਦਾ ਗੁੱਸਾ ਫੁੱਟੇਗਾ। ਇਹ ਤਾਂ ਬਹੁਤ ਛੋਟੀ ਘਟਨਾ, ਤੁਸੀਂ ਸ਼ੁਕਰ ਕਰੋ ਕਿ ਕੋਈ ਇਸ ਤਰ੍ਹਾਂ ਦੀ ਵੱਡੀ ਘਟਨਾ ਵੀ ਵਾਪਰ ਸਕਦੀ ਸੀ, ਕੋਈ ਇਸ ਤਰ੍ਹਾਂ ਦਾ ਵਿਅਕਤੀ ਵੀ ਗੁੱਸਾ ਉਤਾਰ ਸਕਦਾ ਸੀ, ਕੋਈ ਵੱਡਾ ਘਟਨਾ ਵਾਪਰਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਸੋ BJP ਨੂੰ ਚਾਹੀਦਾ ਕਿ ਉਹ ਆਪਣੇ ਜਿੰਨੇ ਵੀ ਪਾਰਟੀ ਵਰਕਰ ਨੇ, ਜਿੰਨੇ ਵੀ ਉਹਨਾਂ ਦੇ ਲੀਡਰ ਨੇ, ਉਹਨਾਂ ਦੀ ਜ਼ਬਾਨ ਨੂੰ ਸੰਭਾਲ ਕੇ ਰੱਖੇ। ਪੰਜਾਬ ਇੱਕ ਸ਼ਾਂਤਮਈ ਸੂਬਾ, ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ, ਪੰਜਾਬ ਪੂਰੇ ਦੇਸ਼ ਦੀ ਸੁਰੱਖਿਆ ਕਰਦਾ। ਸਭ ਤੋਂ ਵੱਧ ਜੰਗੀ ਵਿਧਵਾਵਾਂ ਪੰਜਾਬ ਵਿੱਚ ਨੇ। ਸਭ ਤੋਂ ਵੱਧ ਜੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਪੰਜਾਬ ਨੇ ਕੀਤੀਆਂ। ਜੇ ਅੱਜ ਹਰੀ ਕ੍ਰਾਂਤੀ ਕਾਰਨ ਪੂਰੇ ਦੇਸ਼ ਦਾ ਢਿੱਡ ਭਰਿਆ ਤਾਂ ਪੰਜਾਬ ਹੈ। ਚਿੱਟੀ ਕ੍ਰਾਂਤੀ ਅਸੀਂ ਲਿਆਂਦੀ, ਨੀਲੀ ਕ੍ਰਾਂਤੀ ਅਸੀਂ ਲਿਆਂਦੀ। ਕੀ ਕੁਛ ਕਰੋਨਾ ਦੌਰਾਨ ਜਦੋਂ ਮਾਵਾਂ ਨੂੰ ਪੁੱਤ ਨਹੀਂ ਸਿਆਣਦੇ ਸੀ, ਅਸੀਂ ਲੰਗਰ ਲਾਏ। ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਆਕਸੀਜਨ ਦੇ ਲੰਗਰ ਲਾਏ। ਲਾਵਾਰਸ ਲਾਸ਼ਾਂ ਸੰਸਕਾਰ ਤੱਕ ਸਰਦਾਰਾਂ ਨੇ ਕੀਤਾ। ਜੇ ਅੱਜ ਤੁਸੀਂ ਸਾਨੂੰ ਫਿਰ ਵੀ ਆਤੰਕਵਾਦੀ ਜਾਂ ਦੇਸ਼ ਧਰੋਹੀ ਕਹੋਗੇ ਤਾਂ ਇਹ ਬਰਦਾਸ਼ਤ ਕਰਨ ਯੋਗ ਨਹੀਂ ਹੈ।
ਇਹ ਹੇਟ ਸਪੀਚ ਦਾ ਹਿੱਸਾ ਹੀ ਮੰਨਦੇ ਹੋ ਕਿ ਕੰਗਨਾ ਨੇ ਫਿਰ ਇੱਕ ਜਿਹੜਾ ਸਪਸ਼ਟੀਕਰਨ ਜਾਰੀ ਕੀਤਾ ਉਹਦੇ ਥੱਪੜ ਨੂੰ ਲੈ ਕੇ ਜਾਂ ਜਿਸ ਤਰ੍ਹਾਂ ਦਾ ਨਹੀਂ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ, ਹਾਲਾਂਕਿ ਉਹਨਾਂ ਨੂੰ ਪਤਾ ਨਹੀਂ ਕਿੱਥੇ ਨਜ਼ਰ ਆਉਂਦਾ ਇਸ ਤਰ੍ਹਾਂ ਦਾ ਜਿਹੜਾ ਕਹਿ ਰਹੇ ਨੇ, ਕਿਸ ਆਧਾਰ ਤੇ ਉਹ ਕਹਿ ਰਹੇ ਨੇ, ਪਰ ਉਹਨਾਂ ਨੂੰ ਭਾਜਪਾ ਮੈਂਬਰ ਵੀ ਬਣਾਉਂਦੀ ਹੈ ਪਾਰਲੀਮੈਂਟ ਦਾ ਔਰ ਟਿਕਟ ਵੀ ਦਿੰਦੀ ਹੈ ਔਰ Y+ security ਹੈ ਉਹਨਾਂ ਕੋਲੇ।
ਇਸੇ ਕਰਕੇ ਭਾਜਪਾ ਨੂੰ ਪਿਛਲੇ 10 ਸਾਲ ਤੋਂ ਘੱਟ ਗਿਣਤੀਆਂ ਦੀ ਦੁਸ਼ਮਣ ਸਰਕਾਰ ਕਿਹਾ ਜਾਂਦਾ, ਤਾਨਾਸ਼ਾਹੀ ਸਰਕਾਰ ਕਹਿੰਦਾ। ਜੇ ਤੁਸੀਂ MP ਚੁਣਨ, ਜੇ ਲੋਕ ਸਭਾ ਵਿੱਚ ਚੰਗੇ MP ਜਾਣਗੇ, ਚੰਗੇ ਕਾਨੂੰਨ ਬਣਨਗੇ। ਜੇ ਇਸ ਤਰ੍ਹਾਂ ਦੇ MP ਲੋਕ ਸਭਾ ਵਿੱਚ ਚੁਣ ਕੇ ਜਾਣਗੇ ਤਾਂ ਘੱਟ ਗਿਣਤੀਆਂ ਨਾਲ ਜ਼ੁਲਮ ਹੋਏਗਾ ਹੀ ਹੋਏਗਾ। ਹਰ ਵਿਅਕਤੀ ਇਸ ਦੇਸ਼ ਦਾ ਨਾਗਰਿਕ ਹੈ, ਚਾਹੇ ਉਹ ਘੱਟ ਗਿਣਤੀ ਹੈ, ਚਾਹੇ ਬਹੁ ਗਿਣਤੀ ਹੈ। ਇਸ ਦੇਸ਼ ਦਾ ਹਿੰਦੂ ਵੀ ਸ਼ਾਂਤੀ ਚਾਹੁੰਦਾ, ਮੁਸਲਮਾਨ ਵੀ ਸ਼ਾਂਤੀ ਚਾਹੁੰਦਾ, ਸਿੱਖ ਵੀ ਸ਼ਾਂਤੀ ਚਾਹੁੰਦਾ, ਪਰ ਇਸ ਤਰ੍ਹਾਂ ਦੇ ਲੋਕ ਆਪਣਾ ਵੋਟ ਬੈਂਕ ਪ੍ਰਾਪਤ ਕਰਨ ਲਈ, ਆਪਣੀ ਪਪੂਲੈਰਿਟੀ ਪ੍ਰਾਪਤ ਕਰਨ ਲਈ ਇਸ ਤਰ੍ਹਾਂ ਦੀ ਹੇਟ ਸਪੀਚ ਦਿੰਦੇ ਨੇ। ਸੋ BJP ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਕਿ ਅਜਿਹੇ ਲੋਕਾਂ ਨੂੰ ਅੱਗੇ ਨਹੀਂ ਲਿਆਉਣਾ ਚਾਹੀਦਾ, ਅਜਿਹੇ ਲੋਕਾਂ ਦੇ ਅਗੇਂਸਟ ਬਹੁਤ ਕਾਰਵਾਈ ਕਰਨੀ ਚਾਹੀਦੀ, ਇਹਨਾਂ ਦਾ ਮੂੰਹ ਬੰਦ ਕਰਾਉਣਾ ਚਾਹੀਦਾ।
ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇ ਅਗਰ ਕੋਈ ਕਿਸਾਨ ਕਾਲ ਦਿੰਦੇ ਨੇ ਕੁਲਵਿੰਦਰ ਕੌਰ ਦੇ ਹੱਕ 'ਚ ਤਾਂ ਕਾਂਗਰਸ ਉੱਥੇ ਖੜੀ ਨਜ਼ਰ ਆਈ।
ਦੇਖੋ, ਕਾਂਗਰਸ ਤੋਂ ਪਹਿਲਾਂ ਅਸੀਂ ਕਿਸਾਨ ਹਾਂ।
ਕਿਸਾਨ ਕਾਂਗਰਸ।
ਯੈਸ, ਅਸੀਂ ਉਦੋਂ ਪਹਿਲਾਂ ਕਿਸਾਨ ਹਾਂ।
ਹਰ ਵਿਅਕਤੀ ਦੇ ਦੋ ਤਿੰਨ ਕਿਰਦਾਰ ਹੁੰਦੇ ਨੇ। ਉਹ ਕਿਸੇ ਦਾ ਪਿਤਾ, ਉਹ ਰਾਜਨੀਤਿਕ ਤੌਰ ਤੇ ਇੱਕ ਵਿਅਕਤੀ ਆ, ਪਰ ਉਹ ਨਿੱਜੀ ਤੌਰ ਤੇ ਕਿਸਾਨ ਵੀ ਆ, ਉਹਦਾ ਰੁਜ਼ਗਾਰ ਦੀ ਕਿਰਤ ਚੱਲ ਰਹੀ ਹੈ। ਪੰਜਾਬ 'ਚ ਅਸੀਂ 85% ਖੇਤੀ ਤੇ ਨਿਰਭਰ ਆ। ਸੋ ਅਸੀਂ ਕਿਸਾਨ ਆ। ਜੇ ਕਿਸਾਨ ਸਾਨੂੰ ਕਾਲ ਦਿੰਦੇ ਨੇ, ਮਜ਼ਦੂਰ ਵਰਗ ਕਾਲ ਦਿੰਦਾ, ਮੁਲਾਜ਼ਮ ਵਰਗ ਕਾਲ ਦਿੰਦਾ, ਅਸੀਂ ਹਰ ਵਕਤ ਉਹਨਾਂ ਨਾਲ ਖੜ੍ਹੇ ਆ। ਕਿਸੇ ਵੀ ਵਿਅਕਤੀ ਨਾਲ, ਕਿਸੇ ਧਰਮ ਜਾਤ ਦੇ ਵਿਅਕਤੀ ਨਾਲ ਧੱਕਾ ਹੁੰਦਾ, ਉਸ ਜ਼ੁਲਮ ਦੇ ਖਿਲਾਫ ਅਸੀਂ ਹਮੇਸ਼ਾ ਖੜਾਂਗੇ, ਚਾਹੇ ਕਿਸਾਨ ਖਿਲਾਫ ਹੁੰਦਾ, ਮੁਲਾਜ਼ਮ ਖਿਲਾਫ ਹੁੰਦਾ, ਮਜ਼ਦੂਰ ਖਿਲਾਫ ਹੁੰਦਾ।
ਲੋਕ ਸਭਾ ਮੈਂਬਰਾਂ ਨੂੰ ਵੀ ਤੁਸੀਂ ਖਾਸ ਮੈਸੇਜ ਦਿੱਤਾ ਹੈ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਕੰਗਣਾ ਦੇ ਬਾਰੇ ਸਵਾਲ ਆ ਜਿਹੜੇ ਪ੍ਰਧਾਨ ਮੰਤਰੀ ਨੂੰ ਕੀਤੇ ਜਾਣ।
ਨਹੀਂ, ਅਸੀਂ ਉਹਨਾਂ ਨਾਲ ਗੱਲ ਵੀ ਕੀਤੀ, ਇਸ ਤੋਂ ਬਾਅਦ ਵੀ ਕਰਾਂਗੇ। ਜਿਹੜੇ ਲੋਕ ਹੇਟ ਸਪੀਚ ਦਿੰਦੇ ਨੇ, ਉਹਨਾਂ ਦੇ ਅਗੇਂਸਟ ਆਵਾਜ਼ ਉਠਾਈ ਜਾਵੇ। ਜਿਹੜੇ ਲੋਕ ਘੱਟ ਗਿਣਤੀ ਨੂੰ ਟਾਰਗੇਟ ਕਰਦੇ ਨੇ, ਉਹਨਾਂ ਦੇ ਆਵਾਜ਼ ਵੀ ਖਿਲਾਫ, ਤਾਂ ਜੋ ਲੋਕ ਜਿਹੜਾ ਸੁੰਦਰ ਲੋਕਤੰਤਰ ਦਾ ਗੁਲਦਸਤਾ ਇਹ ਬਚਿਆ ਰਹੇ। ਤੇ ਬੋਲਣਾ ਤਾਂ ਪਏਗਾ ਹੀ। ਵੱਡੇ ਕਾਂਡ ਹੋਣ ਤੋਂ ਪਹਿਲਾਂ ਜੇ ਬੋਲਾਂਗੇ ਤਾਂ ਸ਼ਾਇਦ ਇਹ ਇੱਥੇ ਹੀ ਥੰਮ ਜਾਣਗੇ।
ਕ੍ਰਾਸ ਕਾਰਵਾਈ ਦੀ ਵੀ ਕੋਈ ਉਮੀਦ ਕਰ ਰਹੇ ਹੋ? ਜਿਸ ਤਰ੍ਹਾਂ ਕੱਲ ਕਿਸਾਨ ਸੰਗਠਨਾਂ ਨੇ ਕਿਹਾ ਕਿ ਅਸੀਂ DGP ਨੂੰ ਵੀ ਮਿਲਾਂਗੇ, ਅਸੀਂ ਜਿਹੜਾ ਸਾਰਿਆਂ ਨੂੰ ਮਿਲਾਂਗੇ, ਔਰ ਕੰਗਣਾ ਦੇ ਡੋਪ ਟੈਸਟ ਦੀ ਡਿਮਾਂਡ ਕੀਤੀ ਕੱਲ ਕਿਸਾਨ ਸੰਗਠਨਾਂ ਦੇ ਵੱਲੋਂ, ਕੋਈ ਡੋਪ ਟੈਸਟ ਕਰਵਾਇਆ ਜਾਣਾ ਚਾਹੀਦਾ। ਔਰ ਦੂਜੇ ਪਾਸੇ ਜਿਹੜਾ ਮੇਰਾ ਇਹ ਆਖਰੀ ਸਵਾਲ ਹੈ ਕਿ CISF ਦੀ ਮੁਲਾਜ਼ਮ ਹੈ, ਜੇ CISF ਦੇ ਮੁਲਾਜ਼ਮ ਦੀ ਡਿਊਟੀ ਦੇ ਵਿੱਚ ਕਿਸੇ ਨੇ ਵਿਘਨ ਪਾਇਆ ਤਾਂ ਕ੍ਰਾਸ ਕਾਰਵਾਈ, ਪਰਚਾ ਵੀ ਬਣ ਹੋ ਸਕਦਾ?
ਨਹੀਂ, ਉਹੀ ਕਹਿ ਰਹੇ ਨਾ ਕਿ ਸੀਸੀ ਫੁਟੇਜ ਖੰਗਾਲੇ ਜਾਣ, ਉੱਥੇ ਜੋ ਮੌਕੇ ਤੇ ਗਵਾਹ ਨੇ CISF ਦੇ ਜਵਾਨ, ਉਹਨਾਂ ਦੇ ਬਿਆਨ ਲਏ ਜਾਣ। ਜੇ ਕੰਗਨਾ ਰਣੌਤ ਦੇ ਕਾਰਨ ਇਹ ਘਟਨਾ ਵਧੀ ਆ ਤਾਂ ਕੰਗਨਾ ਰਣੌਤ ਤੇ ਕਾਰਵਾਈ ਹੋਵੇ, ਕੁਲਵਿੰਦਰ ਕੌਰ ਦੀ FIR cancel ਕੀਤੀ ਜਾਵੇ। ਜੇ ਕੋਈ ਵਿਅਕਤੀ ਇਹ ਅੱਜ ਕੁਲਵਿੰਦਰ ਕੌਰ ਨਾਲ ਹੋਇਆ ਨਾ, ਕੱਲ੍ਹ ਨੂੰ ਕੁਲਵਿੰਦਰ ਕੌਰ ਦੇ ਮਗਰ ਕੌਰ ਲੱਗਦਾ ਤਾਂ ਅਸੀਂ ਆਤੰਕਵਾਦੀ ਹੋ ਗਏ। ਕੱਲ੍ਹ ਨੂੰ ਕੋਈ ਹੋਰ ਲੇਡੀਜ਼ ਨਾਲ, ਕਿਸੇ ਜੈਂਟਸ ਨਾਲ ਵੀ ਇਹ ਕਰ ਸਕਦੇ ਨੇ ਇਹ ਜਿਹੀ ਕੁਤਾਹੀ। ਸੋ ਨਿਸ਼ਪਕਸ਼ ਜਾਂਚ ਹੋਵੇ ਤਾਂ ਜੋ CISF ਦੇ ਨੌਜਵਾਨਾਂ ਦਾ ਹੌਸਲਾ ਟੁੱਟੇ ਤਾਂ ਉਹ ਚੰਗੀ ਤਰ੍ਹਾਂ ਡਿਊਟੀ ਕਰ ਸਕਣ। ਕੱਲ੍ਹ ਨੂੰ ਸੁਰੱਖਿਆ ਵਿੱਚ ਕੁਤਾਹੀ ਹੁੰਦੀ ਆ, ਉਹ ਪ੍ਰੈਸ਼ਰ ਵਿੱਚ ਜੌਬ ਕਰਦੇ ਨੇ, ਤਾਂ ਉਹਦਾ ਜ਼ਿੰਮੇਵਾਰ ਕੰਗਨਾ ਰਣੌਤ ਤੇ BJP ਹੋਊਗੀ।
ਜੀ, ਧੰਨਵਾਦ ਜੀ। ਤਾਂ ਇਹਦਾ ਜਿਹੜਾ ਧਿਆਨ ਦੇ ਵਿੱਚ ਮਸਲੇ ਲਿਆਂਦੇ ਗਏ ਨੇ ਕਿ ਜਿਹੜਾ ਕੰਗਣਾ ਨੇ ਜੋ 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 ਜਿਸ ਤਰ੍ਹਾਂ ਦਾ ਕੀਤਾ ਹੈ ਔਰ ਉਹਦੇ ਜਿਹੜੀ ਨਫ਼ਰਤੀ ਗੱਲਬਾਤ ਪੰਜਾਬ ਦੇ ਬਾਰੇ ਕਹੀ ਹੈ, ਤਾਂ ਉਹਦਾ ਇਹਨਾਂ ਦੇ ਵੱਲੋਂ ਜਿਹੜਾ ਨੋਟਿਸ ਹੈ, ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਜਾ ਰਹੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ।